ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਦਰਦ ਭਰੀ ਤੇ ਇੱਕ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਕੈਨੇਡਾ ਦੇ ਵਿੱਚ ਰਹਿ ਰਿਹਾ। ਉੱਥੇ ਬਾਈ ਦੇ ਨਾਲ ਉਹਦੀ ਘਰ ਵਾਲੀ ਨੇ ਕੀ ਕੀ ਕੁਝ ਕੀਤਾ, ਤੁਸੀਂ ਸੁਣ ਕੇ ਇੱਕ ਵਾਰੀ ਸੁੰਨ ਹੋ ਜਾਓਗੇ, ਹੈਂਗ ਹੋ ਜਾਓਗੇ। ਆਜੋ ਕਰਦੇ ਆਂ ਬਾਈ ਦੀ ਜ਼ਿੰਦਗੀ ਦੀ ਕਹਾਣੀ ਦੀ ਸ਼ੁਰੂਆਤ। ਜਿਹੜਾ ਬਾਈ ਦਾ ਪਰਿਵਾਰ ਹੁੰਦਾ, ਬਾਈ ਦਾ ਮਾਂ ਪਿਓ ਹੁੰਦਾ, ਉਹ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੁੰਦਾ ਤੇ ਬਾਈ ਦਾ ਆਪ ਦਾ ਵੀ ਅੰਮ੍ਰਿਤ ਛਕਿਆ ਹੁੰਦਾ। ਗੁਰਸਿੱਖ ਪਰਿਵਾਰ ਹੁੰਦਾ, ਬਹੁਤ ਜ਼ਿਆਦਾ ਗੁਰਬਾਣੀ ਨੂੰ ਪੜ੍ਹਨ ਵਾਲੇ ਹੁੰਦੇ ਆ, ਗੁਰੂ ਘਰ ਜਾਣ ਵਾਲੇ ਹੁੰਦੇ ਆ, ਰੱਬ ਦੇ ਭਾਣੇ ਨੂੰ ਮੰਨਣ ਵਾਲੇ ਹੁੰਦੇ ਆ। ਬਾਈ ਕਹਿੰਦਾ ਜਦੋਂ ਮੇਰਾ ਵਿਆਹ ਕਰਨਾ ਸੀ, ਮੇਰਾ ਮਾਂ ਪਿਓ ਕਹਿੰਦਾ ਵੀ ਆਪਾਂ ਮੁੰਡੇ ਦਾ ਵਿਆਹ ਉੱਥੇ ਕਰਨਾ ਜਿੱਥੇ ਕੁੜੀ ਵਾਲਾ ਪਰਿਵਾਰ ਸਾਰਾ ਅੰਮ੍ਰਿਤਧਾਰੀ ਪਰਿਵਾਰ ਹੋਵੇ ਤੇ ਕੁੜੀ ਨੇ ਵੀ ਅੰਮ੍ਰਿਤ ਛਕਿਆ ਹੋਵੇ। ਕਹਿੰਦਾ ਚਲੋ ਜੀ, ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਗਾਂਹ ਦੀ ਗਾਂਹ ਕਿਸੇ ਨੇ ਸਾਨੂੰ ਰਿਸ਼ਤਾ ਕਰਾਤਾ ਮੈਨੂੰ। ਕੁੜੀ ਦੇਖਣ ਗਏ ਮੇਰਾ ਮਾਂ ਪਿਓ, ਕੁੜੀ ਪਸੰਦ ਆ ਗਈ ਉਹਨਾਂ ਨੂੰ, ਮੈਂ ਪਸੰਦ ਆ ਗਿਆ। ਕੁੜੀ ਦਾ ਸਾਰਾ ਪਰਿਵਾਰ ਅੰਮ੍ਰਿਤ ਛਕਿਆ ਹੋਇਆ ਸੀਗਾ, ਕੁੜੀ ਦਾ ਵੀ ਅੰਮ੍ਰਿਤ ਛਕਿਆ ਸੀ, ਕੁੜੀ ਸਿਰ ਤੇ ਦਮਾਲਾ ਬੰਨ੍ਹਦੀ ਸੀ। ਚਲੋ ਜੀ, ਕਹਿੰਦਾ ਵਧੀਆ ਸੋਹਣੀ ਸੁਨੱਖੀ ਕੁੜੀ ਸੀ, ਰਿਸ਼ਤਾ ਪੱਕਾ ਹੋ ਗਿਆ ਤੇ ਵਿਆਹ ਹੋ ਗਿਆ। ਕਹਿੰਦਾ ਮੈਂ ਬਹੁਤ ਖੁਸ਼ ਸੀ ਆਪਦੀ ਜ਼ਿੰਦਗੀ ਦੇ ਵਿੱਚ, ਬੜਾ ਕਹਿੰਦਾ ਸਬਰ ਸੀ, ਬੜਾ ਆਨੰਦ ਸੀ। ਕਹਿੰਦਾ ਮੇਰੀ ਘਰ ਵਾਲੀ ਦੀ ਮਾਸੀ ਦੀ ਕੁੜੀ ਕਹਿੰਦਾ ਰਹਿੰਦੀ ਹੁੰਦੀ ਆ ਕੈਨੇਡਾ ਦੇ ਵਿੱਚ, ਤੇ ਉਹਦੇ ਨਾਲ ਕਹਿੰਦਾ ਇਹਦੀ ਬਣਦੀ ਬਹੁਤ ਹੁੰਦੀ ਆ ਮੇਰੀ ਘਰ ਵਾਲੀ ਦੀ। ਕਹਿੰਦਾ ਉਹ ਕੈਨੇਡਾ ਚੋਂ ਮੰਨ ਲਾ ਦੂਜੇ ਤੀਜੇ ਦਿਨ ਘੰਟਾ ਘੰਟਾ ਫੋਨ ਤੇ ਗੱਲ ਮੇਰੀ ਘਰ ਵਾਲੀ ਦੇ ਨਾਲ ਕਰਦੀ ਰਹਿੰਦੀ ਹੁੰਦੀ ਸੀ। ਮੰਨ ਲਾ ਇੱਕ ਦਿਨ ਦਾ ਮਸਾਂ ਹੀ ਕਹਿੰਦਾ ਵਿੱਚੋਂ ਨਾਗਾ ਪੈਂਦਾ ਸੀ, ਮੰਨ ਲਾ ਕਦੇ ਸੁਬਾਹ, ਕਦੇ ਸ਼ਾਮ ਨੂੰ, ਕਦੇ ਰਾਤ ਨੂੰ ਘੰਟਾ ਘੰਟਾ ਉਹਦੇ ਨਾਲ ਗੱਲ ਕਰਦੀ ਰਹਿੰਦੀ ਸੀ ਫੋਨ ਤੇ। ਤੇ ਕਹਿੰਦਾ ਮੇਰੀ ਘਰ ਵਾਲੀ ਪੜ੍ਹੀ ਲਿਖੀ ਬਹੁਤ ਸੀਗੀ। ਕਹਿੰਦਾ ਵੀ ਮੇਰੀ ਘਰ ਵਾਲੀ ਦੀ ਮਾਸੀ ਦੀ ਕੁੜੀ ਕਹਿੰਦੀ ਵੀ ਤੁਸੀਂ ਐਂ ਕਰੋ ਵੀ ਤੂੰ ਆਈਲੈਟਸ ਕਰ ਲੈ, ਵੀ ਤੂੰ ਆਈਲੈਟਸ ਕਰ ਸਕਦੀ, ਤੇਰਾ ਅਜੇ ਕੋਈ ਗੈਪ ਨਹੀਂ ਪਿਆ, ਤੇ ਤੂੰ ਕੈਨੇਡਾ ਜਾ, ਇੱਥੇ ਲਾਈਫ ਬਹੁਤ ਵਧੀਆ। ਕਹਿੰਦਾ ਉਦੋਂ ਮੇਰੇ ਵਿਆਹ ਨੂੰ 6 ਕੁ ਮਹੀਨੇ ਹੋ ਚੁੱਕੇ ਹੁੰਦੇ ਆ ਤੇ ਮੇਰੀ ਘਰ ਵਾਲੀ ਕਹਿੰਦਾ ਉਦੋਂ ਪ੍ਰੈਗਨੈਂਟ ਵੀ ਹੋ ਚੁੱਕੀ ਹੁੰਦੀ ਆ। ਕਹਿੰਦਾ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਵੀ ਆਪਾਂ ਕੈਨੇਡਾ ਚੱਲੀਏ। ਕਹਿੰਦਾ ਮੈਂ ਕਿਹਾ ਵੀ ਹੁਣ ਤੂੰ ਪ੍ਰੈਗਨੈਂਟ ਆ, ਵੀ ਆਪਾਂ ਬੱਚਾ ਸਾਂਭ ਲਈਏ, ਕੋਈ ਗੱਲ ਨਹੀਂ, ਫਿਰ ਚਲੇ ਜਾਵਾਂਗੇ। ਕਹਿੰਦੀ ਉਹ ਜਿੱਦ ਜਿਹੀ ਕਰਨ ਲੱਗ ਗਈ। ਕਹਿੰਦਾ ਮੈਂ ਆਪਦੇ ਮਾਂ ਪਿਓ ਨਾਲ ਸਲਾਹ ਕੀਤੀ, ਕਹਿੰਦਾ ਵੀ ਭਾਈ ਜਿਵੇਂ ਚੰਗਾ ਲੱਗਦਾ ਕਰ ਲਓ। ਕਹਿੰਦਾ ਚਲੋ ਜੀ, ਉੱਧਰੋਂ ਮੇਰਾ ਸੱਸ ਸਹੁਰਾ ਵੀ ਕਹਿਣ ਲੱਗ ਗਿਆ ਚਲੇ ਜਾਓ ਬਾਹਰ, ਇੱਥੇ ਕੀ ਰੱਖਿਆ, ਜਿਵੇਂ ਆਪਣੇ ਘਰਾਂ 'ਚ ਗੱਲਾਂ ਕਰਦੇ ਨੇ ਵੀ ਇੱਥੇ ਕੀ ਆ, ਇੱਥੇ ਕੀ ਆ। ਮੈਂ ਕਿਹਾ ਚੱਲ ਠੀਕ ਆ। ਚਲੋ ਜੀ, ਕਹਿੰਦਾ ਮੈਂ ਘਰ ਵਾਲੀ ਨੂੰ ਆਈਲੈਟਸ ਕਰਨ ਲਾਤਾ, ਆਈਲੈਟਸ ਚੋਂ ਵਧੀਆ ਬੈਂਡ ਆ ਗਏ। ਕਹਿੰਦਾ ਉਸ ਤੋਂ ਆਈਲੈਟਸ ਕਰਨ ਤੋਂ ਬਾਅਦ ਕਹਿੰਦਾ ਸਾਡੇ ਘਰੇ ਬੱਚਾ ਹੋ ਪਿਆ, ਕਹਿੰਦਾ ਪੁੱਤਰ ਨੇ ਜਨਮ ਲੈ ਲਿਆ। ਕਹਿੰਦਾ ਉਸ ਤੋਂ ਪੁੱਤਰ ਦੇ ਜਨਮ ਤੋਂ 4 ਕੁ ਮਹੀਨਿਆਂ ਬਾਅਦ, 4-5 ਮਹੀਨੇ ਬਾਅਦ ਕਹਿੰਦਾ ਫਾਈਲ ਲਾਈ ਤੇ ਵੀਜ਼ਾ ਆ ਗਿਆ ਤੇ ਕਹਿੰਦਾ ਕੈਨੇਡਾ ਨੂੰ ਚੜ੍ਹ ਗਈ। ਚਲੋ ਜੀ, ਕਹਿੰਦਾ ਜਵਾਕ ਛੋਟਾ ਜਿਹਾ ਸੀਗਾ, ਪਿੱਛੋਂ ਅਸੀਂ ਤਾਂ ਸਾਂਭਦੇ ਰਹੇ ਆਪਦਾ ਜਵਾਕ। ਕਹਿੰਦਾ ਜਦੋਂ ਇਹ ਉੱਧਰ ਚਲੀ ਜਾਂਦੀ, ਉੱਧਰ ਜਾ ਕੇ ਮੇਰੇ ਨਾਲ ਵਧੀਆ ਫੋਨ ਤੇ ਗੱਲਾਂ ਬਾਤਾਂ ਕਰਦੀ ਆ, ਵਧੀਆ ਵੀਡੀਓ ਕਾਲਾਂ ਕਰਦੀ ਆ, ਸਭ ਕੁਝ ਵਧੀਆ ਕਰਦੀ ਆ। ਕਹਿੰਦਾ 3-4 ਮਹੀਨੇ ਜਦੋਂ ਉੱਧਰ ਗਈ ਨੂੰ ਹੋ ਜਾਂਦੇ ਆ, ਕਹਿੰਦਾ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਅਚਾਨਕ ਕਹਿੰਦੀ ਆ ਵੀ ਜਿੱਥੇ ਮੈਂ ਕੰਮ ਤੇ ਲੱਗੀ ਆ, ਉਹ ਕਹਿੰਦੇ ਵੀ ਦਮਾਲਾ ਬੰਨ੍ਹ ਕੇ ਨਹੀਂ ਇੱਥੇ ਆਉਣਾ, ਵੀ ਜਾਂ ਤਾਂ ਪੋਨੀ ਕਰਕੇ ਆਇਆ ਕਰ ਜਾਂ ਕੈਪ ਲਾ ਕੇ ਆਇਆ ਕਰ, ਦਮਾਲਾ ਨਹੀਂ ਅਲਾਓ ਹੈਗਾ ਉੱਥੇ। ਕਹਿੰਦਾ ਬਾਈ ਮੈਂ ਹੁਣ ਪੰਜਾਬ ਦੇ ਵਿੱਚ ਬੈਠਾ ਸੀ, ਮੈਨੂੰ ਕੀ ਪਤਾ ਸੀ ਵੀ ਕੀ ਸੱਚ ਆ ਤੇ ਕੀ ਝੂਠ ਆ। ਕਹਿੰਦਾ ਫਿਰ ਮੈਂ ਉਹਨੂੰ ਕਹਿ ਵੀ ਕੀ ਸਕਦਾ ਸੀਗਾ। ਤੇ ਕਹਿੰਦਾ ਮੈਂ ਇੱਕ ਵਾਰੀ ਤਾਂ ਕਿਹਾ ਵੀ ਇਹ ਕੰਮ ਨਹੀਂ ਕਰਨਾ, ਵੀ ਤੂੰ ਦਮਾਲਾ ਬੰਨ੍ਹ ਕੇ ਜਾਇਆ ਕਰ। ਉਹ ਕਹਿੰਦੀ ਫਿਰ ਇੱਥੇ ਕੰਮ ਕਿਤੇ ਨਹੀਂ ਮਿਲਣਾ, ਸਿੱਧੀ ਜਿਹੀ ਗੱਲ ਆ, ਫਿਰ ਤਾਂ ਇੱਧਰੋਂ ਪੈਸੇ ਪਾ। ਕਹਿੰਦਾ ਹੁਣ ਮੈਂ ਪੰਜਾਬ 'ਚ ਬੈਠਾ ਸੀ, ਮੈਂ ਹੁਣ ਕੀ ਕਹਿੰਦਾ, ਮੈਂ ਕਿਹਾ ਵੀ ਚੱਲ ਠੀਕ ਆ, ਜਿਵੇਂ ਤੂੰ ਕਰਨਾ ਕਰ ਲੈ। ਕਹਿੰਦਾ ਚਲੋ ਜੀ, ਇਹਨੇ ਦੂਜੇ ਤੀਜੇ ਦਿਨ ਕੀ ਕੀਤਾ ਵੀ ਦਮਾਲਾ ਬੰਨ੍ਹਣਾ ਛੱਡਤਾ।
ਵਾਲ ਵੂਲ ਕਹਿੰਦਾ ਐਂ ਰਿਬੌਂਡ ਕਰਾ ਲਏ, ਪੋਨੀ ਕਰਨ ਲੱਗ ਗਈ, ਥਰੈਡਿੰਗ ਥਰੂਡਿੰਗ ਵੀ ਕਰਾ ਲਈ ਕਹਿੰਦਾ ਉਹਨੇ। ਕਹਿੰਦਾ ਮੈਂ ਉਹਨੂੰ ਕਿਹਾ ਵੀ ਚੱਲ ਠੀਕ ਆ, ਉਹ ਤੇਰੀ ਮਜਬੂਰੀ ਸੀਗੀ, ਵੀ ਤੂੰ ਥਰੈਡਿੰਗ ਕਿਉਂ ਕਰਾਈ? ਕਹਿੰਦੇ ਉਹਨੇ ਕਿਹਾ ਵੀ ਮਾਸੀ ਦੀ ਕੁੜੀ ਨਾਲ ਸੀ, ਉਹਨੇ ਧੱਕੇ ਨਾਲ ਕਰਾਤੀ। ਕਹਿੰਦਾ ਮੈਂ ਚੁੱਪ ਕਰਕੇ ਬੈਠਾ ਰਿਹਾ ਵੀ ਹੁਣ ਕੀ ਕਹਾਂ। ਕਹਿੰਦਾ ਮੈਂ ਵਿੱਚੋਂ ਵਿੱਚ ਮੈਨੂੰ ਗੁੱਸਾ ਬਹੁਤ ਚੜ੍ਹਿਆ, ਪਰ ਮੇਰੀ ਪੇਸ਼ ਨਹੀਂ ਕੋਈ ਜਾਂਦੀ ਸੀ, ਉਹ ਤਾਂ ਕੈਨੇਡਾ ਬੈਠੀ ਸੀ। ਕਹਿੰਦਾ ਚਲੋ ਜੀ, 2-2.5 ਸਾਲਾਂ ਬਾਅਦ ਕਹਿੰਦਾ ਮੇਰਾ ਵੀਜ਼ਾ ਲੱਗਿਆ। ਮੈਂ ਤੇ ਕਹਿੰਦਾ ਮੇਰਾ ਜਵਾਕ, ਅਸੀਂ ਦੋਵੇਂ ਉੱਧਰ ਚਲੇ ਜਾਂਦੇ ਹਾਂ। ਮੇਰੇ ਕੋਲ 2 ਸਾਲ ਦਾ ਵਰਕ ਪਰਮਿਟ ਵੀ ਮਿਲ ਜਾਂਦਾ। ਜਦੋਂ ਕਹਿੰਦਾ ਮੈਂ ਉੱਧਰ ਚਲਾ ਜਾਂਦਾ, ਜਦੋਂ ਮੈਨੂੰ ਏਅਰਪੋਰਟ ਤੋਂ ਇਹ ਲੈਣ ਆਉਂਦੇ ਆ, ਨਾਲ ਕਹਿੰਦਾ ਇਹਦੀ ਮਾਸੀ ਦੀ ਕੁੜੀ ਹੁੰਦੀ ਆ, ਗੱਡੀ ਤੇ ਆਉਂਦੇ, ਜਦੋਂ ਗੁਲਦਸਤਾ ਜਿਹਾ ਲੈ ਕੇ ਮੇਰੇ ਵੱਲ ਤੁਰੀ ਆਉਂਦੀ, ਕਹਿੰਦਾ ਜਦੋਂ ਮੈਂ ਉਹਨੂੰ ਦੇਖਿਆ, ਕਹਿੰਦਾ ਇੱਕ ਵਾਰੀ ਤਾਂ ਮੈਨੂੰ ਐਂ ਭੁਲੇਖਾ ਪਿਆ ਵੀ ਇਹ ਤਾਂ ਕੋਈ ਹੋਰ ਆ, ਮੇਰੇ ਪਛਾਣ 'ਚ ਹੀ ਨਾ ਆਵੇ। ਕਹਿੰਦਾ ਗੋਡਿਆਂ ਤੋਂ ਪਾਟੀ ਜਿਹੀ ਨੇ ਪੈਂਟ ਪਾਈ, ਟੌਪ ਪਾਇਆ ਕਹਿੰਦਾ ਧੁੰਨੀ ਤੱਕ, ਤੇ ਵਾਲ ਕਹਿੰਦਾ ਰਿਬੌਂਡ ਕਰਾਏ, ਥਰੈਡਿੰਗ ਥਰੂਡਿੰਗ ਕਰਾਈ, ਐਨ ਕਹਿੰਦਾ ਲਿਸ਼ਕੇ। ਕਹਿੰਦਾ ਮੈਂ ਆਖਿਆ ਯਾਰ ਆਹ ਕੀ ਬਣ ਗਿਆ, ਵੀ ਮੈਂ ਤਾਂ ਵਿਆਹ ਕਿਹਦੇ ਨਾਲ ਕਰਾਇਆ ਸੀ, ਆਹ ਬਣ ਕੀ ਗਿਆ ਮੇਰੇ ਨਾਲ, ਹਨਾ? ਵੀ ਇਹ ਤਾਂ ਰੱਬ ਨੂੰ ਮੰਨਣ ਵਾਲੇ ਸਾਰੇ ਜੀ ਸੀ, ਮੈਂ ਤਾਂ ਅੰਮ੍ਰਿਤਧਾਰੀ ਬੰਦਾ, ਵੀ ਮੈਂ ਤਾਂ ਕਦੇ ਕਹਿੰਦਾ ਧਾਗਾ ਨਹੀਂ ਲਵਾਇਆ, ਕਦੇ ਮੈਂ ਤਾਂ ਖੱਤ ਖੁੱਤ ਨਹੀਂ ਕਦੇ ਕਢਾਏ ਜਿਹੜੇ ਲੋਕੀ ਅੱਜ ਕੱਲ੍ਹ ਕਢਾਈ ਫਿਰਦੇ ਆ। ਕਹਿੰਦਾ ਮੈਂ ਕਿਹਾ ਰੱਬਾ ਆਹ ਕੀ ਬਣ ਗਿਆ। ਕਹਿੰਦਾ ਚਲ ਮੈਂ ਚੁੱਪ ਕਰਕੇ ਕਹਿੰਦਾ ਭਰੇ ਜਿਹੇ ਮਨ ਨਾਲ ਕਹਿੰਦਾ ਗੱਡੀ 'ਚ ਬਹਿ ਗਿਆ। ਕਹਿੰਦਾ ਜਦ ਮੈਂ ਗੱਡੀ 'ਚ ਬੈਠਾ ਨਾ, ਮੈਨੂੰ ਸਿਗਰਟ ਦੀ ਸਮੈਲ ਜਿਹੀ ਆਵੇ। ਕਹਿੰਦਾ ਮੈਂ 15-20 ਮਿੰਟ ਤਾਂ ਚੁੱਪ ਕਰਕੇ ਬੈਠਾ ਰਿਹਾ ਤੇ ਮੈਂ ਬਾਅਦ 'ਚ ਕਿਹਾ ਵੀ ਆਹ ਸਿਗਰਟ ਦੀ ਸਮੈਲ ਆਉਂਦੀ ਗੱਡੀ 'ਚ, ਚੱਕਰ ਕੀ ਆ? ਕਹਿੰਦਾ ਇਹਦੀ ਮਾਸੀ ਦੀ ਕੁੜੀ ਤਾਂ ਪਹਿਲਾਂ ਹੀ ਬੋਲ ਪਈ, ਕਹਿੰਦੀ ਨਹੀਂ ਨਹੀਂ ਨਹੀਂ, ਐਦਾਂ ਨਹੀਂ ਜੀਜੂ, ਇਹ ਤਾਂ ਨਾ ਇੱਧਰ ਮੰਨ ਲਓ ਪਰਫਿਊਮ ਵਗੈਰਾ ਹੀ ਐਦਾਂ ਦੇ ਆ, ਕਹਿੰਦੀ ਵੀ ਉਹਨਾਂ ਦੀ ਤੁਹਾਨੂੰ ਫਰੈਗਰੈਂਸ ਲੱਗਦੀ। ਕਹਿੰਦਾ ਮੈਂ ਕਿਹਾ ਨਹੀਂ ਨਹੀਂ, ਸਿਗਰਟ ਦੀ ਲੱਗਦੀ। ਕਹਿੰਦੀ ਨਹੀਂ, ਕਈ ਵਾਰੀ ਮੇਰੇ ਫਰੈਂਡ ਫਰੁੰਡ ਬਹਿ ਜਾਂਦੀ ਆ, ਵੀ ਉਹਨਾਂ ਚੋਂ ਕਿਸੇ ਨੇ ਕੋਈ ਸਮੋਕ ਕੀਤੀ ਹੋਊ, ਆਪਾਂ ਕੀ ਕਹਿ ਸਕਦੇ ਹਾਂ ਨਾ। ਕਹਿੰਦਾ ਚਲੋ ਯਾਰ, ਉਹ ਗੱਲ ਇਹਨਾਂ ਨੇ ਗੋਲ ਜਿਹੀ ਕਰਤੀ ਤੇ ਕਹਿੰਦਾ ਮੈਂ ਵੀ ਉਹ ਗੱਲ ਨੂੰ ਬਾਹਲਾ ਸੀਰੀਅਸ ਨਹੀਂ ਲਿਆ। ਕਹਿੰਦਾ ਮੈਂ ਕਿਹਾ ਚਲ ਕੋਈ ਗੱਲ ਨਹੀਂ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਚਲੋ ਜੀ, ਮੈਨੂੰ ਹਫ਼ਤੇ 10 ਦਿਨ ਤੋਂ ਬਾਅਦ ਮੈਨੂੰ ਕੰਮ ਤੇ ਲਵਾ ਦਿੰਦੇ ਆ। ਮੇਰੀ ਕਹਿੰਦਾ ਨਾਈਟ ਦੀ ਸ਼ਿਫਟ ਹੁੰਦੀ ਆ ਤੇ ਮੇਰੀ ਘਰ ਵਾਲੀ ਦੀ ਕਹਿੰਦਾ ਡੇ ਦੀ ਸ਼ਿਫਟ ਹੁੰਦੀ ਆ। ਦਿਨੇ ਕਹਿੰਦਾ ਮੈਂ ਜਵਾਕ ਸਾਂਭਦਾ ਰਹਿੰਦਾ, ਰਾਤ ਨੂੰ ਮੇਰੀ ਘਰ ਵਾਲੀ ਸਾਂਭਦੀ। ਮੈਂ ਕਿਹਾ ਚਲ ਠੀਕ ਆ। ਕਹਿੰਦਾ ਚਲੋ ਜੀ, ਮੈਂ ਰਾਤ ਨੂੰ ਜਦੋਂ ਕੰਮ ਤੇ ਜਾਂਦਾ ਤੇ ਮੈਂ ਆਪਦੇ ਘਰ ਦੀ ਚਾਬੀ ਕਹਿੰਦਾ ਨਾਲ ਲੈ ਜਾਂਦਾ ਸੀ, ਕਿਉਂਕਿ ਮੈਂ ਸਵੇਰੇ 4 ਕੁ ਵਜੇ ਮੁੜ ਕੇ ਆਉਂਦਾ ਹੁੰਦਾ ਸੀਗਾ। ਇੱਕ ਚਾਬੀ ਮੇਰੇ ਕੋਲ ਹੁੰਦੀ ਸੀ, ਇੱਕ ਮੇਰੇ ਘਰ ਵਾਲੀ ਕੋਲ ਹੁੰਦੀ ਸੀ। ਮੈਂ ਲੌਕ ਖੋਲ੍ਹ ਕੇ ਚੁੱਪ ਕਰਕੇ ਸਿੱਧਾ ਆ ਕੇ ਅੰਦਰ ਕਹਿੰਦਾ ਨਹਾ ਧੋ ਕੇ ਐਵੇਂ ਸੌਂ ਜਾਂਦਾ ਸੀਗਾ। ਕਹਿੰਦਾ ਇੱਕ ਦਿਨ ਮੈਂ ਕੰਮ ਤੇ ਹੁੰਨਾ ਤੇ ਮੇਰੇ ਕਹਿੰਦਾ ਹਾਰਟ ਤੇ ਕਹਿੰਦਾ ਪੇਨ ਹੋਣ ਲੱਗ ਜਾਂਦੀ ਹੈ, ਦਿਲ ਤੇ ਦਰਦ ਜਿਹਾ ਹੋਣ ਲੱਗ ਜਾਂਦਾ ਤੇ ਮੈਂ ਛੁੱਟੀ ਲੈ ਕੇ ਉੱਥੋਂ 12-1 ਵਜੇ ਕਹਿੰਦਾ ਵਾਪਸ ਘਰੇ ਆ ਜਾਂਦਾ। ਕਹਿੰਦਾ ਮੈਂ ਲੌਕ ਖੋਲ੍ਹ ਕੇ ਜਦੋਂ ਘਰੇ ਆਉਣਾ, ਜਦੋਂ ਮੈਂ ਆਪਦੇ ਰੂਮ ਦਾ, ਬੈੱਡਰੂਮ ਦਾ ਦਰਵਾਜ਼ਾ ਖੋਲ੍ਹਦਾ, ਕਹਿੰਦਾ ਜਦੋਂ ਭਰਾਵਾ ਮੈਂ ਉਹ ਸੀਨ ਵੇਖਿਆ, ਕਹਿੰਦਾ ਬਸ ਮੈਂ ਕਹਿੰਦਾ ਲਾਸ਼ ਹੀ ਬਣ ਗਿਆ। ਕਹਿੰਦਾ ਜਿਹੜਾ ਸ੍ਰੀ ਸਾਹਿਬ ਮੇਰੀ ਘਰ ਵਾਲੀ ਨੇ ਪਾਇਆ ਸੀ, ਉਹ ਲਾਹ ਕੇ ਕਹਿੰਦਾ ਸਾਈਡ ਤੇ ਟੇਬਲ ਤੇ ਰੱਖਿਆ ਪਿਆ ਸੀ। ਕੋਲ ਦੋ ਖਾਲੀ ਬੀਅਰ ਦੀਆਂ ਬੋਤਲਾਂ ਪਈਆਂ ਸੀ, ਕੋਲ ਸਿਗਰਟ ਦੀ ਡੱਬੀ ਪਈ ਸੀ। ਕਹਿੰਦਾ ਘਰਾੜੇ ਤੇ ਘਰਾੜਾ ਮਾਰਿਆ, ਰੱਜੀ ਪਈ ਨੂੰ ਕੋਈ ਪਤਾ ਨਹੀਂ ਵੀ ਕੋਈ ਆ ਗਿਆ ਜਾਂ ਨਹੀਂ ਆ ਗਿਆ। ਕਹਿੰਦਾ ਕਿਉਂਕਿ ਇਹਦੇ ਦਿਲ 'ਚ ਤਾਂ ਇਹ ਸੀ ਵੀ ਤੂੰ ਸਵੇਰੇ ਆਉਂਦਾ, ਉਦੋਂ ਦਾ ਇਹ ਅਲਾਰਮ ਲਾ ਕੇ ਰੱਖਦੀ ਸੀਗੀ। ਕਹਿੰਦਾ ਮੈਂ ਚੁੱਪ ਕਰਕੇ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਮੈਂ ਲੌਬੀ 'ਚ ਆ ਕੇ ਬਹਿ ਗਿਆ। ਕਹਿੰਦਾ ਮੈਨੂੰ ਨੀਂਦ ਤਾਂ ਕੀ ਆਉਣੀ ਸੀ, ਕਹਿੰਦਾ ਬਸ ਨਾ ਕਿ ਮੇਰੇ ਅੰਦਰ ਨਹੀਂ ਸੀ ਵੜ ਕੇ ਕਹਿੰਦਾ ਵੇਂਹਦਾ ਵੀ ਬਣ ਕੀ ਗਿਆ, ਵੀ ਵਿਆਹ ਕਿਹਦੇ ਨਾਲ ਕਰਾਇਆ ਸੀ, ਪੰਜਾਬ ਤੋਂ ਕਿਹੋ ਜਿਹੀ ਭੇਜੀ ਸੀ, ਇੱਥੇ ਆ ਕੇ ਕੀ ਬਣ ਗਈ। ਕਹਿੰਦਾ ਚਲੋ ਜਦੋਂ ਸਵੇਰੇ ਉੱਠਦੀ ਆ ਇਹ, ਨਹਾ ਧੋ ਕੇ ਸਾਰਾ ਖਲਾਰਾ ਖਲੂਰਾ ਸਾਂਭ ਕੇ ਆਉਂਦੀ ਆ ਤੇ ਕਹਿੰਦਾ ਮੈਨੂੰ ਲੌਬੀ 'ਚ ਵੇਖ ਕੇ ਕਹਿੰਦੀ, "ਤੁਸੀਂ ਅੱਜ ਕਦੋਂ ਆਏ?" ਕਹਿੰਦਾ ਮੈਂ ਉਹਨੂੰ ਕਿਹਾ ਜੀ 15 ਕੁ ਮਿੰਟ ਹੀ ਹੋਏ ਮੈਨੂੰ ਆਏ ਨੂੰ। ਮੇਰੇ ਕੋਲ ਬਹਿ ਗਈ, ਚਾਹ ਦਾ ਕੱਪ ਲੈ ਆਈ। ਕਹਿੰਦਾ ਮੈਨੂੰ ਚਾਹ ਹੁਣ ਕਿੱਥੋਂ ਲੰਘੇ, ਕੌਫੀ ਜਿਹੀ ਬਣਾ ਕੇ। ਕਹਿੰਦਾ ਮੈਂ ਇਹਨੂੰ ਕਿਹਾ ਵੀ ਮੇਰੀ ਗੱਲ ਸੁਣ, ਵੀ ਤੂੰ ਸ਼ਰਾਬ ਪੀਨੀ ਆ? ਕਹਿੰਦੀ ਨਹੀਂ। ਕਹਿੰਦਾ ਮੈਂ ਕਿਹਾ ਤੂੰ ਸਿਗਰਟ ਪੀਨੀ ਆ? ਕਹਿੰਦੀ ਨਹੀਂ। ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ, ਮੈਂ ਅੰਮ੍ਰਿਤ ਛਕਿਆ ਹੋਇਆ। ਕਹਿੰਦੀ ਕਹਿੰਦਾ ਮੈਂ ਕਿਹਾ ਤੂੰ ਮੰਨ ਜਾ, ਤੂੰ ਸਿਗਰਟ ਪੀਨੀ ਆ। ਕਹਿੰਦਾ ਜਵਾਕ ਦੇ ਸਿਰ ਤੇ ਹੱਥ ਰੱਖ ਕਹਿੰਦੀ ਲੈ ਮੈਨੂੰ ਇਹਦੀ ਸਹੁੰ ਲੱਗੇ, ਮੈਂ ਤਾਂ ਮਰੇ ਦਾ ਮੂੰਹ ਦੇਖਾਂ ਵੀ ਜੇ ਮੈਂ ਇਹੋ ਜਿਹਾ ਕੁਝ ਕੰਮ ਕਰਦੀ ਹੋਵਾਂ। ਕਹਿੰਦਾ ਬਾਈ ਮੇਰੇ ਕੋਲੋਂ ਜਿੰਨੀ ਜ਼ੋਰ ਦੀ ਥੱਪੜ ਵੱਜਿਆ, ਮੈਂ ਓਨੀ ਜ਼ੋਰ ਦੀ ਟਕਾ ਕੇ ਇਹਦੀ ਗੱਲ੍ਹ ਤੇ ਥੱਪੜ ਮਾਰਿਆ, ਟਕਾ ਕੇ, ਕਹਿੰਦਾ ਜਮਾਂ ਟਕਾ ਕੇ। ਕਹਿੰਦਾ ਮੈਂ ਆਖਿਆ ਵੀ ਮੇਰੇ ਜਵਾਕ ਦੀ ਝੂਠੀ ਤਾਂ ਨਾ ਸਹੁੰ ਖਾ, ਵੀ ਮੈਂ ਸਾਰਾ ਕੁਝ ਅੱਖਾਂ ਨਾਲ ਦੇਖਿਆ। ਕਹਿੰਦਾ ਜਦੋਂ ਮੈਂ ਵੀਡੀਓ ਕੱਢ ਕੇ ਦਿਖਾਈ, ਕਹਿੰਦਾ ਇਹ ਜਨਾਨੀ ਨੇ ਉੱਥੇ ਹੀ ਰੰਗ ਚੇਂਜ ਕਰ ਲਏ। ਕਹਿੰਦੀ ਚੱਕ ਕੇ ਇਹਨੇ ਪੁਲਿਸ ਨੂੰ ਫੋਨ ਲਾਤਾ ਵੀ ਮੇਰਾ ਘਰ ਵਾਲਾ ਮੇਰੇ ਨਾਲ ਜ਼ਬਰਦਸਤੀ ਕਰਦਾ, ਮੈਨੂੰ ਕੁੱਟਿਆ ਇਹਨੇ ਬਹੁਤ ਜ਼ਿਆਦਾ। ਕਹਿੰਦਾ ਚਲੋ ਜੀ 15-20 ਮਿੰਟਾਂ ਬਾਅਦ ਹੀ ਪੁਲਿਸ ਆ ਗਈ। ਵੱਧ ਤੋਂ ਵੱਧ ਅੱਧਾ ਘੰਟੇ ਦਾ ਸਮਾਂ ਲੱਗ ਗਿਆ, ਪੁਲਿਸ ਆ ਗਈ। ਕਹਿੰਦਾ ਪੁਲਿਸ ਨੇ ਆਇਆ, ਇਹ ਕਹਿੰਦੀ ਹਿੱਟ ਮੀ, ਹਿੱਟ ਮੀ, ਕਹਿੰਦੇ ਗੱਲ੍ਹ ਤੇ ਨਿਸ਼ਾਨ ਜਿਹਾ ਪਿਆ ਸੀ, ਇਹਨੇ ਦਿਖਾ ਦਿੱਤਾ। ਮੇਰੇ ਤੇ ਕਹਿੰਦਾ ਕੇਸ ਚੱਲ ਪਿਆ। ਚਲੋ ਜੀ ਕੇਸ ਚੱਲਣ ਤੋਂ ਬਾਅਦ ਮੈਨੂੰ ਕਹਿੰਦਾ ਉੱਥੋਂ ਹਦਾਇਤ ਮਿਲਦੀ ਹੈ ਵੀ ਤੂੰ ਇਸ ਕੁੜੀ ਤੋਂ ਅਲੱਗ ਰਹਿਣਾ, ਦੂਰ ਰਹਿਣਾ। ਕਹਿੰਦਾ ਜਦੋਂ ਮੈਂ ਉੱਧਰੋਂ ਬਾਹਰ ਨਿਕਲ ਕੇ ਆਉਣਾ, ਮੰਨ ਲਓ ਦੂਜੇ ਦਿਨ, ਕਹਿੰਦਾ ਮੈਂ ਆਪਦੇ ਸਹੁਰਿਆਂ ਨੂੰ ਫੋਨ ਕਰਦਾ ਵੀ ਇਹਨੇ ਆਹ ਕਰਤੂਤ ਕੀਤੀ ਹੈ। ਕਹਿੰਦਾ ਜਦੋਂ ਮੰਨ ਲਾ ਇਹਦੀ ਮਾਂ ਨੇ ਆਹ ਗੱਲ ਸੁਣੀ, ਕਹਿੰਦਾ ਉੱਚੀ ਉੱਚੀ ਫੋਨ ਤੇ ਰੋਣ ਲੱਗ ਗਈ, ਤਾਂ ਪਿਓ ਵੀ ਰੋਣ ਲੱਗ ਗਿਆ। ਜਦੋਂ ਮੈਂ ਵੀਡੀਓ ਭੇਜੀ, ਕਹਿੰਦਾ ਵੀਡੀਓ ਦੇਖਣ ਤੋਂ ਬਾਅਦ ਇਹਦੇ ਮਾਂ ਪਿਓ ਨੇ ਇਹਨੂੰ ਇੱਕੋ ਗੱਲ ਕਹੀ ਵੀ ਤੂੰ ਸਾਡੇ ਲਈ ਅੱਜ ਤੋਂ ਮਰ ਗਈ, ਤੂੰ ਸਾਡੀ ਧੀ ਨਹੀਂ ਹੈਗੀ, ਤੂੰ ਤਾਂ ਡੈਣ ਬਣ ਗਈ ਹੈ। ਕਹਿੰਦਾ ਇਹਦੇ ਮਾਂ ਪਿਓ ਨੇ ਕਿਹਾ ਵੀ ਅੱਜ ਤੋਂ ਤੇਰਾ ਸਾਡਾ ਰਿਸ਼ਤਾ ਜੁਗਾਂ ਜੁਗਾਂ ਲਈ ਖਤਮ ਆ ਬਿਲਕੁਲ। ਕਹਿੰਦਾ ਇਹ ਆਪਦੇ ਮਾਂ ਪਿਓ ਨੂੰ ਕਹਿੰਦੀ ਕੋਈ ਗੱਲ ਨਹੀਂ, ਜਿੱਥੇ ਮੇਰਾ ਘਰ ਵਾਲਾ ਗਿਆ ਤੁਸੀਂ ਵੀ ਉੱਥੇ ਹੀ ਜਾਓ। ਕਹਿੰਦਾ ਚੱਕ ਕੇ ਇਹਨੇ ਆਪਦੇ ਮਾਂ ਪਿਓ ਦਾ ਨੰਬਰ ਵੀ ਬਲੌਕ ਲਿਸਟ 'ਚ ਪਾਤਾ। ਕਹਿੰਦਾ ਹੁਣ ਭਰਾਵਾ ਕੇਸ ਚੱਲੀ ਜਾਂਦਾ, ਤਲਾਕ ਪਤਾ ਨਹੀਂ ਕਦੋਂ ਕੁ ਹੋਣਾ। ਕਹਿੰਦਾ ਹੁਣ ਇਹਨੇ ਮੇਰੇ ਤੇ ਇਲਜ਼ਾਮ ਲਾਇਆ ਵੀ ਇਹ ਮੈਨੂੰ ਕੁੱਟਦਾ ਮਾਰਦਾ, ਮੇਰੇ ਨਾਲ ਜ਼ਬਰਦਸਤੀ ਕਰਦਾ, ਮੈਨੂੰ ਇਹ ਤੋਂ ਖਤਰਾ। ਕਹਿੰਦਾ ਹੁਣ ਇਹਦੇ ਨੇੜੇ ਨਹੀਂ ਮੈਂ ਜਾ ਸਕਦਾ, ਕਿਲੋਮੀਟਰ ਦੇ ਘੇਰੇ 'ਚ ਮੈਂ ਦੂਰ ਰਹਿਣ ਦੀ ਹਦਾਇਤ ਆ ਮੈਨੂੰ, ਮੈਂ ਦੂਰ ਰਹਿਣਾ, ਅਲੱਗ ਰਹਿਣਾ। ਕਹਿੰਦਾ ਬਾਈ ਮੈਂ ਇਕੱਲਾ ਬਹਿ ਬਹਿ ਕੇ ਰੋਨਾ ਵੀ ਸਾਡਾ ਪਰਿਵਾਰ ਅੰਮ੍ਰਿਤ ਛਕਿਆ ਸੀ, ਇਹ ਕੀ ਬਣ ਗਿਆ। ਕਹਿੰਦਾ ਜਦੋਂ ਮੇਰੇ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਲੱਗਿਆ, ਕਹਿੰਦਾ ਮੇਰੀ ਮਾਂ ਨੇ ਘੱਟੋ ਘੱਟ ਮਹੀਨਾ ਰੋਟੀ ਨਹੀਂ ਖਾਧੀ, ਕਹਿੰਦਾ ਬਿਮਾਰ ਮੰਜੇ ਤੇ ਪਈ ਰਹੀ ਉਹ, ਵੀ ਸਾਡਾ ਪਰਿਵਾਰ ਕੀ ਸੀ ਤਾਂ ਆਹ ਸਾਡੀ ਨੂੰਹ ਕਿਹੋ ਜਿਹੀ ਨਿਕਲ ਆਈ। ਕਹਿੰਦਾ ਮੇਰਾ ਪਿਓ ਹਜੇ ਵੀ ਮੇਰੇ ਨਾਲ ਗੱਲਾਂ ਕਰਦਾ, ਫੋਨ ਤੇ ਰੋ ਪੈਂਦਾ, ਪਰ ਇੱਕੋ ਗੱਲ ਕਹਿੰਦਾ, ਕੋਈ ਨਹੀਂ, ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੋ, ਕੋਈ ਨਹੀਂ, ਵਾਹਿਗੁਰੂ ਠੀਕ ਕਰੂਗਾ ਸਾਰਾ ਕੁਝ। ਕਹਿੰਦਾ ਬਾਈ ਇਸ ਕੈਨੇਡਾ ਨੇ ਮੇਰੇ ਕੰਨਾਂ ਨੂੰ ਹੱਥ ਲਵਾ ਤੇ। ਕਹਿੰਦਾ ਆਪਾਂ ਤਾਂ ਇੱਕੋ ਗੱਲ ਸੋਚੀ, ਜਦੋਂ ਆਹ ਕੇਸ ਜਿਹਾ ਨਿਬੜ ਗਿਆ, ਭਾਵੇਂ ਪੱਕੇ ਹੋਈਏ ਨਾ ਹੋਈਏ, ਕਹਿੰਦਾ ਬਸ ਚੁੱਪ ਕਰਕੇ ਪੰਜਾਬ ਉੱਡ ਜਾਣਾ ਯਾਰ। ਕਹਿੰਦਾ ਮੈਂ ਇਹਦੇ ਪਿੱਛੇ ਆਪਦਾ ਮਾਂ ਪਿਓ ਛੱਡ ਕੇ ਆਇਆ ਸੀ, ਆਪਦਾ ਪੁੱਤ ਵੀ ਗਵਾ ਲਿਆ, ਘਰ ਵਾਲੀ ਵੀ ਗਵਾ ਲਈ, ਕਹਿੰਦਾ ਕੀ ਖੱਟਿਆ ਕੈਨੇਡਾ ਆ ਕੇ। ਕਹਿੰਦਾ ਤੇ ਮੈਂ ਭਰਾ ਹੁਣ ਇੱਕ ਸੁਨੇਹਾ ਹੋਰ ਦੇਣਾ ਚਾਹੁੰਦਾ, ਜਿਹੜੀ ਉਹ ਬਾਈ ਨੇ ਮੈਨੂੰ ਗੱਲ ਦੱਸੀ। ਬਾਈ ਕਹਿੰਦਾ ਜਦੋਂ ਵੀ ਤੁਸੀਂ ਆਪਦੀ ਘਰ ਵਾਲੀ ਨੂੰ ਕੈਨੇਡਾ ਭੇਜਣਾ ਜਾਂ ਕਿਸੇ ਵੀ ਕੰਟਰੀ 'ਚ ਭੇਜਣਾ, ਤੁਸੀਂ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਉਂਦੇ ਹੋ, ਤਾਂ ਕੁੜੀ ਦੇ ਹਰ ਇੱਕ ਪ੍ਰੂਫ ਤੇ ਤੁਹਾਡਾ ਨਾਮ ਹੋਣਾ ਜ਼ਰੂਰੀ ਆ। ਕੁੜੀ ਦੇ ਪ੍ਰੂਫਾਂ ਤੇ ਨਾਮ ਚੜਵਾਉਣ ਤੋਂ ਬਾਅਦ ਹੀ ਕੁੜੀ ਦੀ ਫਾਈਲ ਲਾਇਆ ਕਰੋ। ਕਹਿੰਦਾ ਪਾਸਪੋਰਟ ਤੇ ਤੁਹਾਡਾ ਨਾਮ ਹੋਵੇ, ਕੁੜੀ ਦੇ ਆਧਾਰ ਕਾਰਡ ਤੇ ਤੁਹਾਡਾ ਨਾਮ ਹੋਵੇ, ਜਿੰਨੇ ਵੀ ਕੁੜੀ ਦੇ ਡਾਕੂਮੈਂਟਸ ਹੋਣ, ਸਾਰਿਆਂ ਤੇ ਤੁਹਾਡਾ ਨਾਮ ਹੋਣਾ ਬਹੁਤ ਜ਼ਰੂਰੀ ਆ। ਐਵੇਂ ਕੱਚੇ ਪੈਰੀਂ ਨਾ ਕੁੜੀ ਨੂੰ ਸਿੱਧਾ ਜਹਾਜ਼ ਚੜ੍ਹਾ ਦਿਆ ਕਰੋ ਵੀ ਕੈਨੇਡਾ ਕੈਨੇਡਾ ਦੇ ਚਾਅ ਦੇ ਵਿੱਚ, ਕਿਉਂਕਿ ਜਦੋਂ ਕਹਿੰਦਾ ਇੱਧਰ ਆ ਜਾਂਦੀਆਂ ਨੇ, ਇੱਧਰ ਦੀ ਹਵਾ ਹੀ ਇਹੋ ਜਿਹੀ, ਇੱਧਰ ਦਾ ਪਾਣੀ ਇਹੋ ਜਿਹਾ, ਬੰਦੇ ਦੇ ਸਿਰ ਹਿੱਲ ਜਾਂਦਾ ਬੰਦੇ ਦਾ। ਕਹਿੰਦਾ ਹੁਣ ਮੇਰੇ ਵਾਲੀ ਜਨਾਨੀ, ਕਹਿੰਦਾ ਮੇਰੀ ਘਰ ਵਾਲੀ, ਕਹਿੰਦਾ ਐਡੀ ਕੁ ਜ਼ਿਆਦਾ ਗੁਰੂ ਨੂੰ ਮੰਨਣ ਵਾਲੀ ਸੀ, ਇੰਨਾ ਵਧੀਆ ਗੁਰਬਾਣੀ ਦਾ ਜਾਪ ਕਰਦੀ ਸੀ। ਕਹਿੰਦਾ ਮੈਂ ਸੋਚਿਆ ਨਹੀਂ ਸੀ ਵੀ ਆਹ ਕੁਛ ਸਾਡੇ ਘਰ ਬਣ ਜਾਊਗਾ, ਜੋ ਮੇਰੇ ਨਾਲ ਕੈਨੇਡਾ ਆ ਕੇ ਬਣ ਗਿਆ। ਕਹਿੰਦਾ ਬਾਈ ਹੁਣ ਰਾਤ ਨੂੰ ਨੀਂਦ ਨਹੀਂ ਆਉਂਦੀ। ਕਹਿੰਦਾ ਮੇਰਾ ਘੱਟੋ ਘੱਟ ਜ਼ਿਆਦਾ ਨਹੀਂ 15-16 ਕਿਲੋ ਪਹਿਲਾਂ ਮੇਰਾ weight ਘਟ ਗਿਆ। ਕਹਿੰਦਾ ਰੋਟੀ ਖਾਣ ਨੂੰ ਜੀ ਨਹੀਂ ਕਹਿੰਦਾ, ਰੋਟੀ ਵੀ ਤਾਂ ਮੇਰੇ ਮੂੰਹ 'ਚ ਫੁੱਲਦੀ ਹੈ, ਰੋਟੀ ਟੱਪਦੀ ਨਹੀਂ ਕਹਿੰਦਾ ਮੈਨੂੰ। ਭਰਾਵੋ, ਤੇ ਮੈਂ ਇਹ ਭੈਣਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੀਆਂ ਕੈਨੇਡਾ ਜਾਂਦੀਆਂ ਨੇ ਵਿਆਹ ਕਰਾ ਕੇ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦਾ, ਜਿਹੜੀਆਂ ਆਹ ਮਾੜੇ ਕੰਮ ਕਰਦੀਆਂ ਸਿਰਫ ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਭੈਣੋ ਦੇਖੋ, ਇਹ ਚਾਰ ਦਿਨ ਸ਼ੌਂਕ ਦੇ, ਮੁੜ ਕੇ ਉਹੀ ਕੁੱਤੇ ਭੌਂਕਦੇ, ਭੌਂਕ ਭੌਂਕ ਕੇ ਕਹਿੰਦੇ ਖੋਤੀ ਬੋਹੜ ਥੱਲੇ ਆਉਂਦੀ ਹੁੰਦੀ ਆ। ਇਸ ਕਰਕੇ ਕਦੇ ਵੀ ਇਹੋ ਜਿਹੇ ਚੱਕਰਾਂ 'ਚ ਨਾ ਪਾਓ, ਆਪਦਾ ਪਰਿਵਾਰ ਨਾ ਉਜਾੜੋ, ਆਪਦਾ ਘਰ ਨਾ ਉਜਾੜੋ, ਆਪਦੀ ਔਲਾਦ ਦੀ ਜ਼ਿੰਦਗੀ ਨਾ ਖਰਾਬ ਕਰੋ। ਹੁਣ ਬਾਈ ਕਹਿੰਦਾ ਮੈਨੂੰ ਕਰੈਕਟਰ ਦਾ ਨਹੀਂ ਉਹਦਾ ਪਤਾ ਵੀ ਉਹਦੀ ਕਿਸੇ ਨਾਲ ਬੰਦੇ ਨਾਲ ਗੱਲਬਾਤ ਹੈਗੀ ਜਾਂ ਨਹੀਂ ਹੈਗੀ, ਨਾ ਹੀ ਮੈਂ ਕਹਿੰਦਾ ਇਹੋ ਜਿਹੀ ਕੋਈ ਗੱਲ ਦੇਖੀ, ਮੈਂ ਐਵੇਂ ਉਹਦੇ ਤੇ ਬਲੇਮ ਲਾਵਾਂ ਵੀ ਉਹਦੀ ਕਿਸੇ ਮੁੰਡੇ ਨਾਲ ਗੱਲ ਸੀ ਜਾਂ ਕੁਛ ਵੀ। ਕਹਿੰਦਾ ਇਸ ਬਾਰੇ ਮੈਨੂੰ ਕੁਛ ਨਹੀਂ ਪਤਾ, ਨਾ ਮੈਂ ਕੁਛ ਦੇਖਿਆ, ਬਸ ਮੈਂ ਜੋ ਦੇਖਿਆ ਵੀ ਉਹ ਡਰਿੰਕ ਕਰਦੀ ਆ ਤੇ ਸਮੋਕਿੰਗ ਕਰਦੀ ਆ। ਇਹ ਦੋਵੇਂ ਚੀਜ਼ਾਂ ਦੀ ਆਦਤ ਕਿਹਨੇ ਪਾਈ? ਉਹਦੀ ਮਾਸੀ ਦੀ ਕੁੜੀ ਨੇ। ਕਹਿੰਦਾ ਕਿ ਉਹ ਬਹੁਤ ਜ਼ਿਆਦਾ ਸ਼ੌਕੀਨ ਕੁੜੀ ਸੀ ਉਹ। ਕਹਿੰਦਾ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉਹ ਡਰਿੰਕ ਬਹੁਤ ਕਰਦੀ, ਸਮੋਕਿੰਗ ਬਹੁਤ ਕਰਦੀ ਆ। ਜਿਹੜਾ ਕਹਿੰਦਾ ਉਹ ਵੇਪ ਜਿਹਾ ਹੁੰਦਾ ਸੂਟੇ ਜਿਹੇ ਲਾਉਣ ਵਾਲਾ, ਕਹਿੰਦਾ ਉਹ ਤਾਂ ਮਾਸੀ ਦੀ ਕੁੜੀ ਦੀ ਜੇਬ 'ਚ ਹੀ ਹੁੰਦਾ ਹਰ ਵੇਲੇ। ਕਹਿੰਦਾ ਇਹ ਤੇ ਉਹ ਦੋਵੇਂ ਇਕੱਠੀਆਂ ਰਹਿੰਦੀਆਂ ਨੇ ਜਮਾਂ ਦਿਨ ਰਾਤ ਜਮਾਂ ਇਕੱਠੀਆਂ। ਕਹਿੰਦਾ ਹੁਣ ਮੇਰੀ ਘਰ ਵਾਲੀ ਨੇ ਉਹ ਸ੍ਰੀ ਸਾਹਿਬ ਹੀ ਲਾਹ ਕੇ ਰੱਖਤਾ। ਕਹਿੰਦਾ ਪਹਿਲਾਂ ਪਤਾ ਨਹੀਂ ਮੇਰੇ ਡਰ ਕਰਕੇ ਪਾਉਂਦੀ ਸੀ ਵੀ ਉਹਨੇ ਆ ਕੇ ਨੂੰ ਪਤਾ ਲੱਗ ਜਾਊਗਾ। ਕਹਿੰਦਾ ਹੁਣ ਮੈਂ ਇੱਕ ਦਿਨ ਦੇਖੀ ਸੀ ਜਾਂਦੀ, ਕਹਿੰਦਾ ਕੋਈ ਉਹਨੇ ਸ੍ਰੀ ਸਾਹਿਬ ਨਹੀਂ ਪਾਇਆ ਸੀ, ਕੋਈ ਕੁਛ ਨਹੀਂ ਸੀ ਪਾਇਆ। ਕਹਿੰਦਾ ਬਾਈ ਦੇਖ, ਕਹਿੰਦਾ ਇਹਨਾਂ ਮੁਲਕਾਂ 'ਚ ਆ ਕੇ ਕਹਿੰਦਾ ਵੱਡਿਆਂ ਵੱਡਿਆਂ ਦੇ ਦਿਮਾਗ ਹਿੱਲ ਜਾਂਦੇ ਆ। ਕਹਿੰਦਾ ਹੁਣ ਜਿਹੜੀ ਮਾਸੀ ਦੀ ਕੁੜੀ ਸੀਗੀ, ਉਹਨੇ ਕਹਿੰਦਾ ਮੇਰੀ ਘਰ ਵਾਲੀ ਦਾ ਬ੍ਰੇਨ ਹੀ ਇੰਨਾ ਕੁ ਵਾਸ਼ ਕਰਤਾ ਵੀ ਤੂੰ ਕਿਹੜੇ ਚੱਕਰਾਂ 'ਚ ਪਈ ਫਿਰਦੀ ਆ, ਹਨਾ ਬਈ ਇਹ ਐਡਵਾਂਸ ਕੰਟਰੀਆਂ ਨੇ, ਆਜ਼ਾਦ ਮੁਲਕ ਨੇ, ਤੂੰ ਕਿਹੜੇ ਚੱਕਰਾਂ 'ਚ, ਕੀ ਰੱਬ ਹੁੰਦਾ, ਇਹ ਲੋਕ ਕਿਹੜਾ ਰੱਬ ਨੂੰ ਮੰਨਦੇ ਆ। ਕਹਿੰਦਾ ਐਂ ਜਦੋਂ ਬੰਦਾ ਕੋਲ ਬਹਿਣ ਲੱਗ ਜੇ ਮਾੜੀ ਸੰਗਤ ਦੇ, ਮਾੜੀ ਸੰਗਤ ਕਹਿੰਦਾ ਜਦੋਂ ਬੰਦੇ ਦੇ ਕਹੀ ਜਾਵੇ, ਕਹੀ ਜਾਵੇ, ਕਹਿੰਦਾ ਉਹ ਦਿਮਾਗ ਤੇ ਉਹਦੇ ਇਹੋ ਜਿਹਾ ਅਸਰ ਪੈ ਗਿਆ ਵੀ ਉਹਨੇ ਆਪਦਾ ਜਿਹੜਾ ਸਭ ਕੁਝ ਪਿੱਛਾ ਸਾਰਾ ਕੁਝ ਹੀ ਭੁੱਲ ਗਈ। ਕਹਿੰਦਾ ਹੁਣ ਮੇਰੇ ਤੇ ਕੇਸ ਲਾਈ ਬੈਠੀ ਆ। ਕਹਿੰਦਾ ਹਜੇ ਪਤਾ ਨਹੀਂ ਮੇਰੇ ਨਾਲ ਕੀ ਨਿਬੜਨਾ, ਕੀ ਬਣਨਾ, ਕੀ ਨਹੀਂ ਬਣਨਾ, ਕਹਿੰਦਾ ਉਹ ਰੱਬ ਜਾਣਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਕਿਸੇ ਹੋਰ ਦਾ ਘਰ ਉਜੜਨ ਤੋਂ ਬਚ ਜੇ। ਅਸੀਂ ਇਹੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਆਪਦੇ ਘਰ ਨਾ ਉਜਾੜੋ ਜੀ, ਸਦਕੇ ਜਾਓ ਬਾਹਰਲੀਆਂ ਕੰਟਰੀਆਂ 'ਚ, ਤਰੱਕੀਆਂ ਕਰੋ, ਪੈਸਾ ਕਮਾਓ, ਪਰ ਆਪਦੇ ਪਰਿਵਾਰ ਨਾਲ ਜੁੜੇ ਰਹੋ, ਆਪਦੇ ਪਰਿਵਾਰ ਨਾਲੋਂ ਨਾ ਟੁੱਟੋ। ਇਹ ਸ਼ੌਕੀਨੀਆਂ, ਇਹ ਅਯਾਸ਼ੀਆਂ, ਇਹ ਨਸ਼ੇ ਉਮਰ ਦੇ ਹਿਸਾਬ ਨਾਲ ਲਹਿ ਜਾਣੇ ਆ, ਅਖੀਰ ਤੇ ਕੰਮ ਆਉਣਾ ਪਰਿਵਾਰ ਨੇ। ਤੁਸੀਂ ਅੱਜ ਆਪਦਾ ਪਰਿਵਾਰ ਸਾਂਭ ਲਿਆ, ਸਾਰੀ ਉਮਰ ਸੁਖੀ ਰਹੋਗੇ। ਜੇ ਅੱਜ ਪਰਿਵਾਰ ਨਾਲ ਟੁੱਟ ਗਏ ਤਾਂ ਜਿਹੜੇ ਆਹ ਨਸ਼ੇ ਆ, ਇਹ ਅਯਾਸ਼ੀਆਂ, ਇਹ ਘੁੰਮਣੇ ਫਿਰਨੇ, ਗੱਡੀਆਂ, ਇਹ ਉਮਰ ਦੇ ਹਿਸਾਬ ਨਾਲ ਸਭ ਕੁਝ ਫਿੱਕਾ ਪੈ ਜਾਣਾ ਤੇ ਪਿਛਲੀ ਉਮਰ ਜਾ ਕੇ ਪੱਲੇ ਰਹਿ ਜਾਂਦੇ ਇਕੱਲੇ ਪਛਤਾਵੇ। ਹੋਰ ਵੀ ਬੜੇ ਭਰਾਵਾਂ ਦੇ ਘਰ ਬਾਹਰ ਜਾ ਕੇ ਉਜੜੇ ਆ, ਬੜੇ ਭਰਾਵਾਂ ਦੇ ਫੋਨ ਆਉਂਦੇ ਆ, ਬੜੀਆਂ ਕਾਲਾਂ ਆਉਂਦੀਆਂ, ਬੜਾ ਰੋਂਦੇ ਆ, ਬੜਾ ਕੁਝ ਦੱਸਦੇ ਆ। ਤੇ ਉਹ ਭਰਾ ਕਹਿੰਦਾ ਮੇਰੇ ਕੋਲੇ ਸਾਰੇ A to Z proof ਪਏ ਆ, ਜਦੋਂ ਇਹ ਸੁੱਤੀ ਪਈ ਸੀ, ਬੀਅਰ ਦੀਆਂ ਬੋਤਲਾਂ, ਸਿਗਰਟਾਂ ਵਗੈਰਾ ਸਭ ਕੁਝ, ਕਹਿੰਦਾ ਮੈਂ ਦੇਖ ਵੀਡੀਓ ਮੇਰੇ ਕੋਲ ਪਈ ਹੋਈ। ਕਹਿੰਦਾ ਪਰ ਮੈਂ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਆਹ ਕੁਝ ਬਣ ਜਾਊਗਾ। ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।